ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਵਜੋਤ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। ਨਵਜੋਤ ਸਿੰਘ ਸਿੱਧੂ ਦੇ ਵੱਲੋਂ ਚੋਣਾਂ ਦੇ ਵਿਚਾਲੇ ਆਈਪੀਐਲ ਦੇ ਵਿੱਚ ਐਂਟਰੀ ਕੀਤੀ ਜਾ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਉਹ ਚੋਣਾਂ ਨਹੀਂ ਲੜ ਰਹੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਆਈਪੀਐਲ ਦੇ ਵਿੱਚ ਕਮੈਂਟਰੀ ਦੇ ਵਿੱਚ ਵਾਪਸੀ ਕਰ ਰਹੇ ਨੇ। ਤਾਂ ਬਾਈ ਤਰੀਕ ਨੂੰ, ਬਾਈ ਮਾਰਚ ਨੂੰ ਹੋਣ ਵਾਲੇ ਆਈਪੀਐਲ ਦੇ ਵਿੱਚ ਨਵਜੋਤ ਸਿੰਘ ਸਿੱਧੂ ਪਹਿਲੇ ਮੈਚ ਦੇ ਵਿੱਚ ਵਾਪਸੀ ਕਰਨਗੇ। ਤਾਂ ਨਵਜੋਤ ਸਿੰਘ ਸਿੱਧੂ ਦੀ ਮੁੜ ਤੋਂ ਕ੍ਰਿਕਟ ਦੀ ਕਮੈਂਟਰੀ ਦੇ ਵਿੱਚ ਵਾਪਸੀ ਹੋਣ ਜਾ ਰਹੀ ਹੈ। ਕੀ ਨਵਜੋਤ ਸਿੰਘ ਸਿੱਧੂ ਸਿਆਸਤ ਛੱਡ ਚੁੱਕੇ ਨੇ? ਹੁਣ ਇਹ ਸਵਾਲ ਵੀ ਉੱਠ ਰਹੇ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਬਹੁਤ ਸਮੇਂ ਤੋਂ, ਜਦੋਂ ਤੋਂ ਜੇਲ੍ਹ ਦੇ ਬਾਹਰ ਆਏ ਨੇ, ਤਾਂ ਲਗਾਤਾਰ ਪਹਿਲਾਂ ਉਹਨਾਂ ਦੇ ਵੱਲੋਂ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲੇ ਜਾਣਕਾਰੀ ਸੀ ਕਿ ਕਪਿਲ ਦੇ ਸ਼ੋਅ ਦੇ ਵਿੱਚ ਜਾਣ ਦੇ ਲਈ ਚਾਰਾਜੋਈ ਕੀਤੀ ਗਈ, ਤਾਂ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਆਪਣੀ ਪਤਨੀ ਨੂੰ ਸੰਭਾਲਦੇ ਹੋਏ ਦਿਖਾਈ ਦੇ ਰਹੇ ਸੀ। ਪਤਨੀ ਉਹਨਾਂ ਦੀ ਕੈਂਸਰ ਦੇ ਨਾਲ ਪੀੜਤ ਸੀ। ਤਾਂ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀਆਂ ਸਰਗਰਮੀਆਂ ਸਿਆਸਤ ਦੇ ਵਿੱਚ ਜ਼ਰੂਰ ਘਟੀਆਂ ਦਿਖਾਈ ਦਿੱਤੀਆਂ। ਤੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਰਾਜਪਾਲ ਦੇ ਨਾਲ ਪੰਜਾਬ ਦੇ ਨਾਲ ਮੁਲਾਕਾਤ ਕਰਕੇ ਬਾਹਰ ਆਉਂਦੇ ਨੇ, ਤਾਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਹੈ ਕਿ ਕੀ ਉਹ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਲੜਨਗੇ? ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਇਸ ਨੂੰ ਨਾ ਕੀਤੀ ਗਈ ਜਾਂਦੀ ਹੈ। ਤਾਂ ਹੁਣ ਸਟਾਰ ਸਪੋਰਟਸ ਦੇ ਵੱਲੋਂ ਆਪਣੇ ਐਕਸ ਹੈਂਡਲ ਦੇ ਉੱਤੇ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਖੁਦ ਜਿਹੜੀ ਹੈ ਉਹ ਕਮੈਂਟਰੀ ਦੇ ਵਿੱਚ ਆਉਣ ਦੀ ਗੱਲ ਆਖੀ ਗਈ ਤੇ ਉਹ ਸਟਾਰ ਸਪੋਰਟਸ ਦੀ ਇੱਕ ਸਟਾਰ ਕਾਸਟ ਦੇ ਨਾਲ ਆਉਣ ਜਾ ਰਹੇ ਨੇ ਤੇ ਬਾਈ ਮਾਰਚ ਤੋਂ ਪਹਿਲੇ ਆਈਪੀਐਲ ਮੈਚ ਦੇ ਵਿੱਚ ਹਿੰਦੀ ਦੇ ਵਿੱਚ ਕਮੈਂਟਰੀ ਕਰਨਗੇ ਤੇ ਆਈਪੀਐਲ ਦੀ ਕਮੈਂਟਰੀ ਦੇ ਵਿੱਚ ਵਾਪਸੀ ਕਰਨਗੇ। ਤਾਂ ਨਵਜੋਤ ਸਿੰਘ ਸਿੱਧੂ ਦੀ ਕਮੈਂਟਰੀ ਤੁਹਾਨੂੰ ਕ੍ਰਿਕਟ ਦੇ ਵਿੱਚ ਮੁੜ ਤੋਂ ਸੁਣਨ ਨੂੰ ਮਿਲੇਗੀ। ਪਰ ਨਵਜੋਤ ਸਿੰਘ ਸਿੱਧੂ ਕੀ ਹੁਣ ਸਿਆਸਤ ਦੇ ਵਿੱਚ ਰਹਿਣਗੇ ਜਾਂ ਨਹੀਂ ਰਹਿਣਗੇ, ਇਸ ਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਹੈ। ਪਰ ਨਵਜੋਤ ਸਿੰਘ ਸਿੱਧੂ ਨੇ ਲੱਗ ਰਿਹਾ ਹੈ ਕਿ ਸਿਆਸਤ ਤੋਂ ਤੋਬਾ ਕਰ ਦਿੱਤੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਦੋਂ ਪ੍ਰੈਸ ਕਾਨਫਰੰਸ ਕਰਦੇ ਸੀ, ਉਹਨਾਂ ਨੂੰ ਸਵਾਲ ਕੀਤੇ ਜਾਂਦੇ ਸੀ, ਤਾਂ ਉਹ ਸਾਫ਼ ਤੌਰ ਦੇ ਉੱਤੇ ਇਹ ਗੱਲ ਕਹਿੰਦੇ ਦਿਖਾਈ ਦਿੰਦੇ ਸੀ ਕਿ ਮੈਂ ਜਿਹੜਾ ਜੋ ਵੀ ਮੇਰੀ ਇਨਕਮ ਸੋਰਸਿਸ ਸੀ, ਮੈਂ ਉਹ ਸਾਰਾ ਕੁਝ ਛੱਡ ਕੇ ਸਿਆਸਤ ਦੇ ਵਿੱਚ ਆਇਆ ਸੀ। ਤਾਂ ਹੁਣ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਸਿਆਸਤ ਨੂੰ ਤੋਬਾ ਆਖ ਦਿੱਤੀ ਗਈ ਹੈ ਤੇ ਮੁੜ ਤੋਂ ਆਈਪੀਐਲ ਦੇ ਵਿੱਚ ਜਿਹੜੀ ਆ ਕਮੈਂਟਰੀ ਕਰਦਿਆਂ ਕਮੈਂਟਰੀ ਦੇ ਵਿੱਚ ਜਿਹੜੀ ਆ ਵਾਪਸੀ ਕਰਦੇ ਦਿਖਾਈ ਦੇਣਗੇ।